ਇੱਥੇ ਤਾਂ ਛੋਟੇ ਵੀਰ ਇੱਕ ਤਰਫਾ ਕੰਮ ਹੋਇਆ ਪਿਆ। ਜਿਹੜੀ ਗਲੀ ਮਹੱਲੇ 'ਚ ਸੰਜੀਵ ਅਰੋੜਾ ਦੇ ਨਾਲ ਜਾਂਦੇ ਆ, ਪਿਛਲੇ ਦੋ ਮਹੀਨੇ ਤੋਂ ਲਗਭਗ ਛੇ ਵਾਲਾਂ ਦੇ ਪ੍ਰਚਾਰ ਲਈ ਜਾਂਦਾ, ਤਾਂ ਉੱਥੇ ਆਪ ਮੁਹਾਰੇ ਬੀਬੀਆਂ, ਬੱਚੇ, ਨੌਜਵਾਨ, ਬਜ਼ੁਰਗ ਸੰਜੀਵ ਅਰੋੜਾ ਜੀ ਆ ਗਏ, ਸੰਜੀਵ ਅਰੋੜਾ ਜੀ ਆ ਗਏ। ਇਹਨਾਂ ਨੇ ਤਿੰਨ ਮਹੀਨੇ ਯਾਰ ਉਹ ਕੰਮ ਕਰਤੇ ਜਿਹੜੇ ਕੋਈ ਪਿਛਲੇ ਤੀਹ ਤੀਹ ਸਾਲ 'ਚ ਨਹੀਂ ਕਰ ਸਕਿਆ। ਨਾਈ ਨੂੰ ਕਹਿੰਦਾ ਮੇਰੇ ਵਾਲ ਕਿੱਡੇ ਕਿੱਡੇ ਆ, ਕਹਿੰਦਾ ਤੂੰ ਪੰਜ ਮਿੰਟ ਖੜ ਜਾ, ਤੇਰੇ ਮੂਹਰੇ ਚਾਦਰ 'ਚ ਡਿੱਗ ਪੈਣੇ ਆ। ਇਹਨਾਂ ਨੂੰ ਇਹਨਾਂ ਨੂੰ ਇਹਨੂੰ ਆਪਣਾ ਇਤਿਹਾਸ ਦੇਖਣ ਜਲੰਧਰ ਵਿੱਚ ਦੋ ਮਹੀਨੇ ਤੋਂ ਬਾਅਦ ਚੰਨੀ ਹੋਣਾਂ ਦੇ ਬੰਦੇ ਲੱਭੇ ਨਹੀਂ। ਚਾਹੇ ਰਾਜਾ ਜੀ ਆ ਜਾਣ, ਚਾਹੇ ਚੰਨੀ ਜੀ ਆ ਜਾਣ, ਕੋਈ ਵੀ ਆ ਜਾਏ, ਕਿਉਂਕਿ ਆਪਸੀ ਥਵਾਕ ਹੈ, ਆਪਸੀ ਫੁੱਟ ਇੰਨੀ ਹੈ, ਇੱਕ ਦੂਜੇ ਨੂੰ ਲੀਡਰ ਮੰਨਣ ਨੂੰ ਕੋਈ ਤਿਆਰ ਨਹੀਂ।
ਇਸ ਵਕਤ ਮੇਰੇ ਨਾਲ ਲੁਧਿਆਣੇ ਵਿੱਚ ਮੌਜੂਦ ਨੇ ਕੁਲਵੰਤ ਸਿੱਧੂ ਸਾਹਿਬ ਮੌਜੂਦ ਨੇ। ਸਿੱਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ 'ਚ ਇਸ ਵਕਤ ਕਿਹਦਾ ਟਾਕਰਾ ਤੇ ਮਾਹੌਲ ਕਿਵੇਂ ਦਾ ਇਸ ਵਕਤ?
ਇਹ ਇੱਥੇ ਤਾਂ ਛੋਟੇ ਵੀਰ ਇੱਕ ਤਰਫਾ ਕੰਮ ਹੋਇਆ ਪਿਆ। ਜਿਹੜੀ ਗਲੀ ਮਹੱਲੇ 'ਚ ਸੰਜੀਵ ਅਰੋੜਾ ਦੇ ਨਾਲ ਜਾਂਦੇ ਆ, ਪਿਛਲੇ ਦੋ ਮਹੀਨੇ ਤੋਂ ਲਗਭਗ ਛੇ ਵਾਲਾਂ ਦੇ ਪ੍ਰਚਾਰ ਲਈ ਜਾਂਦਾ, ਤਾਂ ਉੱਥੇ ਆਪ ਮੁਹਾਰੇ ਬੀਬੀਆਂ, ਬੱਚੇ, ਨੌਜਵਾਨ, ਬਜ਼ੁਰਗ ਸੰਜੀਵ ਅਰੋੜਾ ਜੀ ਆ ਗਏ, ਸੰਜੀਵ ਅਰੋੜਾ ਜੀ ਆ ਗਏ। ਇਹਨਾਂ ਨੇ ਤਿੰਨ ਮਹੀਨੇ ਯਾਰ ਉਹ ਕੰਮ ਕਰਤੇ ਜਿਹੜੇ ਕੋਈ ਪਿਛਲੇ ਤੀਹ ਤੀਹ ਸਾਲ 'ਚ ਨਹੀਂ ਕਰ ਸਕਿਆ। ਚਾਹੇ ਏਅਰਪੋਰਟ ਦੀ ਗੱਲ ਕਰੀਏ, ਚਾਹੇ ਜਿਹੜੀ ਗੱਲ ਕਰੀਏ ਆਪਾਂ ਇੱਕ ਭਾਰਤ ਨਗਰ ਵਿੱਚ ਸਕੂਲ ਆਫ ਐਮੀਨੈਂਸ ਲਿਆਉਣਾ, ਕਿਉਂਕਿ ਲਗਭਗ ਛੇ ਹਜ਼ਾਰ ਦੇ ਕਰੀਬ ਲੜਕੀ ਉਸ ਸਕੂਲ ਦੇ ਵਿੱਚ ਮੈਂ ਬਚਪਨ ਤੋਂ ਦੇਖਦਾ ਉੱਥੇ ਪੜ੍ਹਦੀ ਆਉਂਦੀ ਹੈ। ਤੇ ਲੋਕਾਂ 'ਚ ਏਡੀ ਵੱਡੀ ਖੁਸ਼ੀ ਦੀ ਲਹਿਰ ਆ ਵੀ ਜਿਹੜੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਰੋੜ ਕਦੇ ਲੱਖਾਂ ਦੇ ਹਿਸਾਬ ਨਾਲ ਗ੍ਰਾਂਟ ਆਉਂਦੀ ਸੀ, ਇੱਕ ਸਕੂਲ ਨੂੰ ਸਤਾਰਾਂ ਕਰੋੜ ਰੁਪਈਆ, ਇਹ ਉਹਨਾਂ ਦੀ ਬਹੁਤ ਵੱਡੀ ਪ੍ਰਾਪਤੀ ਹੈ। ਮੈਂ ਕਹਿੰਦਾ ਜਿਹੜੀ ਸਾਡੀ ਬੱਚੀਆਂ ਨੇ, ਸਾਡੀਆਂ ਧੀਆਂ ਨੇ, ਉਹਨਾਂ ਨੂੰ ਘਰਾਂ ਦੇ ਨੇੜੇ ਜਦੋਂ ਪੜ੍ਹਨ ਲਈ ਇੰਨੇ ਅੱਛੇ ਸਕੂਲ ਮਿਲਣਗੇ ਤਾਂ ਕਿਉਂ ਨਹੀਂ ਲੋਕ ਸੰਜੀਵ ਅਰੋੜਾ ਜੀ ਨੂੰ ਵੋਟ ਪਾਉਣਗੇ? ਉਹ ਲੋਕ ਕਿਉਂ ਨਹੀਂ ਵੋਟ ਪਾਉਣਗੇ ਜਿਨ੍ਹਾਂ ਨੂੰ ਪਿਛਲੇ ਤਿੰਨ ਸਾਲ ਤੋਂ ਇੱਕ ਪੁਲ ਨੂੰ ਡਬਲ ਕਰਨ ਦੇ ਵਿੱਚ ਹੀ ਇੰਨੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਘੰਟਿਆਂ ਬੱਧੀ ਜਾਮ 'ਚ ਫਸਣਾ ਪੈਂਦਾ ਸੀ। ਅੱਜ ਇੱਕ ਮਿੰਟ ਦੇ ਵਿੱਚ ਅਗਲਾ ਆਪਣੇ ਘਰ ਦਫ਼ਤਰ 'ਚ ਰਹਿ ਜਾਂਦਾ। ਤੇ ਉਹਦੇ ਕੀਤੇ ਕੰਮਾਂ ਤੇ ਲੋਕਾਂ ਨੇ ਜ਼ਰੂਰ ਜਿਹੜੀ ਮੋਹਰ ਲਾਉਣੀ ਹੈ, ਉਹਦਾ ਮਨ ਬਣੇ।
ਸਿੱਧੂ ਸਾਹਿਬ, ਇੱਕ ਪਾਸੇ ਇੱਥੇ ਦੇ ਜੋ ਮੈਂਬਰ ਆਫ ਪਾਰਲੀਮੈਂਟ ਨੇ ਉਹ Rajja Warring ਨੇ, ਉਹ ਕਾਂਗਰਸ ਕਹਿੰਦੇ ਸਾਡੀ ਉਰੇ ਪੱਕੀ ਆ ਵੋਟ ਆ, ਪੱਕੀ ਸੀਟ ਹੈ। ਇੱਕ ਪਾਸੇ ਰਾਜ ਸਭਾ ਮੈਂਬਰ ਨੇ, ਕਿੰਨਾ ਕੁ ਟੱਕਰਾ? ਕਾਂਗਰਸ ਆਪਣੀ ਜਿੱਤ ਪ੍ਰਚੰਡ ਕਰਵਾ ਰਹੀ ਹੈ, ਉਹ ਕਹਿੰਦੇ ਸਾਡੀ ਜਿੱਤ ਜਿਹੜੀ ਹੈ ਉਹ ਹੋਊਗੀ। ਆਮ ਆਦਮੀ ਪਾਰਟੀ ਕਹਿੰਦੀ ਹੈ ਤਿੰਨ ਸਾਲ ਜਿਹੜੇ ਕੰਮ ਕੀਤੇ ਨੇ ਉਹ ਤੇ ਵੋਟ ਪਾਓ।
ਕੋਈ ਬੰਦਾ ਨਾ ਨਾਈ ਦੇ ਮੂਹਰੇ ਬੈਠਾ ਸੀ, ਨਾਈ ਨੂੰ ਕਹਿੰਦਾ ਮੇਰੇ ਵਾਲ ਕਿੱਡੇ ਕਿੱਡੇ ਆ, ਕਹਿੰਦਾ ਤੂੰ ਪੰਜ ਮਿੰਟ ਖੜ ਜਾ, ਤੇਰੇ ਮੂਹਰੇ ਚਾਦਰ 'ਚ ਡਿੱਗ ਪੈਣੇ ਆ। ਇਹਨਾਂ ਨੂੰ ਇਹਨਾਂ ਨੂੰ ਇਹਨੂੰ ਆਪਣਾ ਇਤਿਹਾਸ ਦੇਖਣ ਜਲੰਧਰ ਵਿੱਚ ਦੋ ਮਹੀਨੇ ਤੋਂ ਬਾਅਦ ਚੰਨੀ ਹੋਣਾਂ ਦੇ ਬੰਦੇ ਲੱਭੇ ਨਹੀਂ। ਕਿੰਨੀ ਪੈਂਤੀ ਅਠੱਤੀ ਹਜ਼ਾਰ ਦੀ ਜਿੱਤ ਤੇ ਦਰਜ ਕਰਾ ਕੇ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਲਿਆਏ ਸੀ। ਇੱਥੇ ਉਦੋਂ ਵੀ ਵੱਡੀ ਜਿੱਤ ਹੋਣ ਵਾਲੀ ਹੈ। ਚਾਹੇ ਰਾਜਾ ਜੀ ਆ ਜਾਣ, ਚਾਹੇ ਚੰਨੀ ਜੀ ਆ ਜਾਣ, ਕੋਈ ਵੀ ਆ ਜਾਏ, ਕਿਉਂਕਿ ਆਪਸੀ ਥਵਾਕ ਹੈ, ਆਪਸੀ ਫੁੱਟ ਇੰਨੀ ਹੈ, ਇੱਕ ਦੂਜੇ ਨੂੰ ਲੀਡਰ ਮੰਨਣ ਨੂੰ ਕੋਈ ਤਿਆਰ ਨਹੀਂ। ਸਾਡੀ ਪਾਰਟੀ ਤਾਂ ਮੁੱਖ ਮੰਤਰੀ ਵੀ ਬਾਂਹ ਫੜ ਕੇ ਬਿਠਾ ਲਈਦਾ ਤੇ ਮੰਤਰੀ ਵੀ ਬਿਠਾ ਲਈਦਾ, ਆਹ ਵਰਕਰ ਸਾਨੂੰ ਬਾਂਹ ਫੜ ਕੇ ਬਿਠਾ ਲੈਂਦੇ ਨੇ। ਇਹ ਹੈ ਪਿਆਰ ਸਤਿਕਾਰ ਦੇ ਪਰਿਵਾਰ, ਜਿਹੜਾ ਇੱਕੋ ਇੱਕ ਪਾਰਟੀ ਆਮ ਆਦਮੀ।
ਸਿੱਧੂ ਸਾਹਿਬ, ਕਾਂਗਰਸ ਦੇ ਜਿਹੜੇ ਉਰੇ ਦੇ ਕੈਂਡੀਡੇਟ ਨੇ ਭਾਰਤ ਭੂਸ਼ਣ ਆਸ਼ੂ ਤੇ ਵਿਜੀਲੈਂਸ ਦਾ ਜਿਹੜਾ ਹੈ ਉਹ ਅਹ, ਉਹਨਾਂ ਸੰਮਣ ਜਾਰੀ ਕੀਤੇ ਨੇ, ਕੀ ਕਾਰਨ ਹੈ ਤੇ ਕਿਵੇਂ ਦੇ ਰਹੇ ਹੋ?
ਦੇਖੋ, ਇਹ ਕਾਨੂੰਨ ਦੇ ਦਾਇਰੇ ਦਾ ਸਵਾਲ ਹੈ। ਅਗਰ ਕੋਈ ਵੀ ਦੋਸ਼ੀ ਹੈ, ਜੇ ਕਿਸੇ ਨੇ ਕੋਈ ਗਲਤ ਕੰਮ ਕਰਿਆ, ਉਹਦਾ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ। ਪਰ ਮੈਂ ਮੈਨੂੰ ਇੰਨਾ ਵਿਸ਼ਵਾਸ ਜ਼ਰੂਰ ਆ ਵੀ ਆਮ ਆਦਮੀ ਪਾਰਟੀ ਕਿਸੇ ਨਾਲ ਧੱਕਾ ਨਹੀਂ ਕਰਦੀ। ਅਗਰ ਜੇ ਕੋਈ ਉਹਨਾਂ ਦਾ ਕਸੂਰ ਹੋਊ ਤਾਂ ਕਿਸੇ ਨੇ ਛੱਡਣਾ ਨਹੀਂ, ਜੇ ਬੇਕਸੂਰ ਆ ਕਿਸੇ ਨੇ ਫੜਨਾ ਨਹੀਂ।
ਸੋ ਸਰ, ਇੱਕ ਲਾਸਟ ਵਿੱਚ, ਕੋਈ ਸਮਾਂ ਵੀ ਜ਼ਿਆਦਾ ਨਹੀਂ ਲਵਾਂਗੇ, ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਵੋਟਰ ਜਿਹੜਾ ਹੁੰਦਾ ਇੱਕ ਪਰਿਵਾਰ ਹੁੰਦਾ, ਇੱਕ ਪਰਿਵਾਰ ਨੂੰ ਕੀ ਮੈਸੇਜ?
ਦੇਖੋ, ਲੁਧਿਆਣਾ ਸ਼ਹਿਰੀਆਂ ਨੂੰ ਇੱਕੋ ਇੱਕ ਬੇਨਤੀ ਕਰੂੰਗਾ, ਹਲਕਾ ਪੱਛਮੀ ਦੇ ਲੋਕਾਂ ਨੂੰ, ਵੱਡੀ ਗਿਣਤੀ ਵਿੱਚ ਤੁਹਾਡੇ ਕੋਲੇ ਇੱਕ ਸਾਲ ਦਸ ਮਹੀਨੇ ਦੇ ਲਗਭਗ ਸਰਕਾਰ ਦੇ ਪਏ ਨੇ। ਜਿਹੜੀ ਸਰਕਾਰ ਹੋਵੇ, ਜੇ ਉਹਦਾ ਕੌਂਸਲਰ ਜਾਂ ਉਹਦਾ ਐਮਐਲਏ ਜਾਂ ਐਮਪੀ ਹੋਵੇ, ਤਾਂ ਮੈਂ ਸਮਝਦਾ ਇੱਕ ਤਾਲਮੇਲ ਬਣ ਜਾਂਦਾ, ਤੇ ਜੇ ਇਹ ਤਾਲਮੇਲ ਬਣਿਆ ਰਿਹਾ ਤਾਂ ਮੈਂ ਸਮਝਦਾ ਵੀ ਵਿਕਾਸ ਦੀ ਜਿਹੜੀ ਗੱਡੀ ਦੀ ਰਫ਼ਤਾਰ ਹੈ ਉਹ ਹੋਰ ਵੱਧ ਕੇ ਅੱਗੇ ਜਾਊਗੀ। ਹਲਕਾ ਜਿਹੜਾ ਪੱਛਮੀ ਹੈ ਨੰਬਰ ਇੱਕ ਬਣੂਗਾ, ਲੁਧਿਆਣਾ ਨੰਬਰ ਇੱਕ। ਧੰਨਵਾਦ।
ਉਹ ਸਾਡੇ ਇਸ ਵਕਤ ਸਿੱਧੂ ਸਾਹਿਬ ਮੌਜੂਦ ਸੀਗੇ। ਅੱਜ ਜਿਹੜੀ ਹੈ ਜੁਆਇਨਿੰਗਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਜੁਆਇਨਿੰਗਾਂ ਲਗਾਤਾਰ ਹੋ ਰਹੀਆਂ ਨੇ, ਇਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਬੜੇ ਜਿਹੜੇ ਕੈਬਨਿਟ ਮੰਤਰੀ ਨੇ, ਵੱਡੇ ਜਿਹੜੇ ਪਾਰਟੀ ਲੀਡਰਸ ਨੇ, ਉਹ ਇਸ ਵਕਤ ਇੱਥੇ ਮੌਜੂਦ ਨੇ। ਮੇਰੇ ਸਹਿਯੋਗੀ ਪਾਰਸ ਦੇ ਨਾਲ ਮੈਂ ਅਭਿਸ਼ੇਕ, Riyasat ਲੁਧਿਆਣਾ।